ਦੋਸਤੋ, ਦੇਸ਼ ਦੀ ਸੁਪਰੀਮ ਕੋਰਟ ਨੇ ਧਾਰਾ ਤਿੰਨ ਸੌ ਸੱਤਰ ਮਨਸੂਖ ਕੀਤੇ ਜਾਣ ਦੇ ਫੈਸਲੇ ਦੀ ਨਿਖੇਧੀ ਕਰਨ ਵਾਲੇ ਇੱਕ ਪ੍ਰੋਫੈਸਰ, ਉਹਦੇ ਜਿਹੜੇ ਉਹਨੇ ਜਿਹੜੀ ਨਿਖੇਧੀ ਕੀਤੀ ਸੀ, ਉਹਦੇ ਬਾਅਦ ਜੋ ਘਟਨਾਕ੍ਰਮ ਹੋਇਆ ਉਸ ਦੇ ਉੱਪਰ ਕੁਝ ਤਲਖ ਸਵਾਲ ਕੀਤੇ ਆ ਅਤੇ ਕੁਝ ਆਪਣੀ ਰਾਏ ਦਿੱਤੀ ਆ। ਤੇ ਅੱਜ ਅਸੀਂ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ ਕੁਝ ਇੱਕ ਗੱਲਾਂ। ਸੁਪਰੀਮ ਕੋਰਟ ਨੇ ਸੰਵਿਧਾਨ ਦੀ ਧਾਰਾ ਤਿੰਨ ਸੌ ਸੱਤਰ ਮਨਸੂਖ ਕੀਤੇ ਜਾਣ ਦੇ ਫੈਸਲੇ ਦੀ ਨਿਖੇਧੀ ਕਰਨ ਵਾਲੇ ਇੱਕ ਪ੍ਰੋਫੈਸਰ ਖਿਲਾਫ ਐਫ ਆਈ ਆਰ ਰੱਦ ਕਰਕੇ ਨਿਸ਼ਚੇ ਨਾਲ ਆਖਿਆ ਹੈ ਕਿ ਦੇਸ਼ ਦੇ ਹਰੇਕ ਨਾਗਰਿਕ ਨੂੰ ਸਟੇਟ ਜਾਂ ਰਿਆਸਤ ਦੇ ਕਿਸੇ ਵੀ ਫੈਸਲੇ ਦੀ ਨੁਕਤਾਚੀਨੀ ਕਰਨ ਦਾ ਹੱਕ ਹਾਸਲ ਹੈ। ਪ੍ਰੋਫੈਸਰ ਜਾਵੇਦ ਅਹਿਮਦ ਹਾਜ਼ਮ ਨੇ ਪੰਜ ਅਗਸਤ ਜੰਮੂ ਕਸ਼ਮੀਰ ਲਈ ਕਾਲਾ ਦਿਵਸ ਅਤੇ ਚੌਦਾਂ ਅਗਸਤ ਪਾਕਿਸਤਾਨ ਲਈ ਆਜ਼ਾਦੀ ਦਿਵਸ ਦੀ ਮੁਬਾਰਕਬਾਦ ਜਿਹੇ ਸੰਵੇਦਨਸ਼ੀਲ ਵਿਸ਼ੇ ਤੇ WhatsApp ਤੇ ਪੋਸਟ ਕੀਤੇ ਸਨ, ਜਿਸ ਦੇ ਸਬੰਧ ਵਿੱਚ ਮਹਾਰਾਸ਼ਟਰ ਪੁਲਿਸ ਨੇ ਕੋਲਹਾਪੁਰ ਵਿੱਚ ਉਸ ਖਿਲਾਫ ਆਈ ਪੀ ਸੀ ਦੀ ਧਾਰਾ ਇੱਕ ਸੌ ਤਰਵੰਜਾ ਏ, ਜਿਹਦੇ ਤਹਿਤ ਧਰਮ, ਨਸਲ ਆਦਿ ਦੇ ਆਧਾਰ ਤੇ ਵੈਰ ਭਾਵ ਪੈਦਾ ਕਰਨਾ, ਅਜਿਹੇ ਦੇ ਤਹਿਤ ਕੇਸ ਦਰਜ ਕੀਤਾ ਸੀ। ਬੰਬੇ ਹਾਈ ਕੋਰਟ ਦੇ ਫੈਸਲੇ ਨੂੰ ਉਲਟਾਉਂਦਿਆਂ ਸੁਪਰੀਮ ਕੋਰਟ ਨੇ ਆਖਿਆ ਕਿ ਜੇ ਸਟੇਟ ਜਾਂ ਰਿਆਸਤ ਦੀ ਕਾਰਵਾਈ ਹਰੇਕ ਆਲੋਚਨਾ ਜਾਂ ਨਿਖੇਧੀ ਕਰਕੇ ਆਈ ਪੀ ਸੀ ਦੀ ਧਾਰਾ ਇੱਕ ਸੌ ਤਰਵੰਜਾ ਏ ਤਹਿਤ ਅਪਰਾਧ ਗਿਣਿਆ ਜਾਂਦਾ ਤਾਂ ਇਹ ਲੋਕਤੰਤਰ ਜਿੰਦਾ ਨਹੀਂ ਬਚੇਗਾ, ਜੋ ਸੰਵਿਧਾਨ ਦਾ ਲਾਜ਼ਮੀ ਅੰਗ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਕਾਨੂੰਨੀ ਤਰੀਕੇ ਨਾਲ ਅਸਹਿਮਤੀ ਜਾਂ ਨਾਰਾਜ਼ਗੀ ਜਤਾਉਣ ਦਾ ਹੱਕ ਸੰਵਿਧਾਨ ਦੀ ਧਾਰਾ ਉੱਨੀ ਇੱਕ ਦੇ ਤਹਿਤ ਦਿੱਤੇ ਗਏ ਅਧਿਕਾਰਾਂ ਦਾ ਅਨਿੱਖੜਵਾਂ ਅੰਗ ਹੈ। ਕੇਂਦਰ ਸਰਕਾਰ ਨੇ ਅਗਸਤ ਦੋ ਹਜ਼ਾਰ ਉੱਨੀ ਵਿੱਚ ਜੰਮੂ ਕਸ਼ਮੀਰ ਦੇ ਪ੍ਰਸੰਗ ਵਿੱਚ ਸੰਵਿਧਾਨ ਦੀ ਧਾਰਾ ਤਿੰਨ ਸੌ ਸੱਤ ਰੱਦ ਕਰਨ ਦਾ ਫੈਸਲਾ ਕੀਤਾ ਸੀ ਅਤੇ ਪਿਛਲੇ ਸਾਲ ਦਸੰਬਰ ਮਹੀਨੇ ਸੁਪਰੀਮ ਕੋਰਟ ਨੇ ਇਸ ਫੈਸਲੇ ਨੂੰ ਸਹੀ ਕਰਾਰ ਦੇ ਦਿੱਤਾ ਸੀ। ਬਹਰਹਾਲ ਧਾਰਾ ਤਿੰਨ ਸੌ ਸੱਤਰ ਬਾਰੇ ਅਸਹਿਮਤੀ ਦੀਆਂ ਆਵਾਜ਼ਾਂ ਹਾਲੇ ਵੀ ਉੱਠਣੀਆਂ ਉੱਠਦੀਆਂ ਰਹਿੰਦੀਆਂ ਹਨ। ਪ੍ਰੋਫੈਸਰ ਦੇ ਕੇਸ ਨੇ ਸੁਪਰੀਮ ਨੇ ਸੁਪਰੀਮ ਕੋਰਟ ਰਾਹੀਂ ਪੁਲਿਸ ਦੀ ਵਿਵਾਦ ਭਰਪੂਰ ਭੂਮਿਕਾ ਨੂੰ ਨਿਆਂਇਕ ਤੇ ਜਨਤਕ ਨਿਰਖ ਪਰਖ ਦੇ ਕਟਹਿਰੇ 'ਚ ਖੜ੍ਹਾ ਕਰ ਦਿੱਤਾ ਹੈ। ਕੱਟੜਤਾ ਦੇ ਰੰਗ 'ਚ ਰੰਗੇ ਪੁਲਿਸ ਕਰਮੀਆਂ ਨੇ ਵੱਖਰੀ ਸੁਰ ਰੱਖਣ ਵਾਲੇ ਸ਼ਖਸ ਨੂੰ ਤੰਗ ਪਰੇਸ਼ਾਨ ਕਰਨ ਖਾਤਰ ਹਰ ਹੀਲਾ ਵਰਤਿਆ। ਅਦਾਲਤ ਨੇ ਕਿਹਾ ਹੈ ਕਿ ਵਿਚਾਰਾਂ ਅਤੇ ਪ੍ਰਗਟਾਵੇ ਦੀ ਆਜ਼ਾਦੀ ਬਾਰੇ ਪੁਲਿਸ ਤੰਤਰ ਨੂੰ ਜਾਗਰੂਕ ਤੇ ਸਿੱਖਿਆ ਕਰਨ ਦਾ ਸਮਾਂ ਹੁਣ ਆ ਗਿਆ ਹੈ। ਇਸ ਆਜ਼ਾਦੀ ਦੇ ਪ੍ਰਸੰਗ ਵਿੱਚ ਵਾਜਬ ਸੰਜਮ ਵਰਤੇ ਜਾਣ ਬਾਰੇ ਵੀ ਪੁਲਿਸ ਨੂੰ ਸਿੱਖਿਅਤ ਕੀਤੇ ਜਾਣ ਦੀ ਲੋੜ ਹੈ। ਸੁਪਰੀਮ ਕੋਰਟ ਦਾ ਇਹ ਸੁਝਾਅ ਕਿ ਪੁਲਿਸ ਕਰਮੀਆਂ ਨੂੰ ਸੰਵਿਧਾਨ ਵਿਚਲੀਆਂ ਲੋਕਤੰਤਰੀ ਕਦਰਾਂ ਕੀਮਤਾਂ ਬਾਰੇ ਸਿੱਖਿਅਤ ਕਰਨਾ ਪਵੇਗਾ, ਗੰਭੀਰ ਚਰਚਾ ਦੀ ਮੰਗ ਕਰਦਾ ਹੈ। ਨਿਰਮੂਲ ਆਧਾਰ ਤੇ ਕੇਸ ਦਰਜ ਹੋਣ ਤੋਂ ਪੁਲਿਸ ਦੀ ਸਖਤ ਸਖਤੀ ਝਲਕਦੀ ਹੈ। ਇਹ ਗੈਰ ਜਮਹੂਰੀ ਕਾਰਵਾਈ ਹੈ ਜਿਸ ਵਿੱਚੋਂ ਦਮਨ ਦੀ ਬੂ ਆਉਂਦੀ ਹੈ। ਪਹਿਲਾਂ ਵੀ ਅਜਿਹੇ ਕਈ ਮਾਮਲੇ ਸਾਹਮਣੇ ਆਏ ਹਨ ਕਿ ਜਿਨ੍ਹਾਂ ਵਿੱਚ ਪੁਲਿਸ ਦੇ ਵਤੀਰੇ ਤੇ ਸਵਾਲ ਖੜ੍ਹੇ ਕੀਤੇ ਹੋਏ ਸਨ ਅਤੇ ਇਹਨਾਂ ਬਾਰੇ ਵੱਖ-ਵੱਖ ਮੰਚਾਂ ਉੱਤੇ ਚਰਚਾ ਵੀ ਚੱਲਦੀ ਰਹਿੰਦੀ ਹੈ। ਇਸੇ ਲਈ ਇਸ ਵਰਤਾਰੇ ਨੂੰ ਉਦੋਂ ਤੱਕ ਠੱਲ੍ਹ ਪੈਣੀ ਮੁਮਕਿਨ ਜਾਪਦੀ ਹੈ ਜਦੋਂ ਤੱਕ ਇਸ ਬਾਰੇ ਕੋਈ ਸਖਤ ਕਦਮ ਨਹੀਂ ਉਠਾਇਆ ਜਾਂਦਾ। ਇਸ ਤਵੱਕੋ ਵੀ ਹੁਣ ਅਦਾਲਤ ਤੋਂ ਹੀ ਹੈ, ਕਿਉਂਕਿ ਸਰਕਾਰ ਦੀ ਪਹੁੰਚ ਤਾਂ ਅਜਿਹੇ ਮਾਮਲਿਆਂ ਬਾਰੇ ਐਨ ਸਪਸ਼ਟ ਹੈ ਅਤੇ ਇਹ ਅਜਿਹੇ ਸਾਰੇ ਮਾਮਲਿਆਂ ਤੇ ਖੁਦ ਪੁਲਿਸ ਦੀ ਪਿੱਠ ਥਾਪੜੀ ਜਾਂਦੀ ਹੈ। ਆਸ ਕੀਤੀ ਜਾ ਸਕਦੀ ਹੈ ਕਿ ਇਹ ਫੈਸਲਾ ਪੁਲਿਸ ਨੂੰ ਮਹਿਜ਼ ਸੋਸ਼ਲ ਮੀਡੀਆ ਪੋਸਟਾਂ ਦੇ ਆਧਾਰ ਤੇ ਨਾਗਰਿਕਾਂ ਉੱਤੇ ਦੇਸ਼ ਵਿਰੋਧੀ ਜਾਂ ਸਮਾਜ ਵਿਰੋਧੀ ਹੋਣ ਦਾ ਠੱਪਾ ਲਾਉਣ ਤੋਂ ਰੋਕੇਗਾ। ਜਦ ਤੱਕ ਹਿੰਸਾ ਜਾਂ ਨਫ਼ਰਤ ਨਾ ਭੜਕੇ, ਉਦੋਂ ਤੱਕ ਅਜਿਹੇ ਪ੍ਰਗਟਾਵਿਆਂ ਨੂੰ ਸਜ਼ਾ ਦੇ ਘੇਰੇ ਵਿੱਚੋਂ ਬਾਹਰ ਹੀ ਰੱਖਿਆ ਜਾਣਾ ਚਾਹੀਦਾ ਹੈ। ਦੋਸਤੋ, ਅਜਿਹੇ ਫੈਸਲਿਆਂ ਦੇ ਨਾਲ ਹੀ ਲੋਕਤੰਤਰ ਜਿਹੜਾ ਹੈਗਾ ਉਹ ਜ਼ਿੰਦਾ ਬਚੇਗਾ, ਨਹੀਂ ਤਾਂ ਇਹ ਪੁਲਿਸ ਤੰਤਰ ਅਤੇ ਕੋਈ ਵੀ ਅਜਿਹੀ ਗੱਲ ਕਿ ਜਿਹੜੀ ਸਰਕਾਰ ਨੂੰ, ਹਾਕਮ ਨੂੰ ਪਸੰਦ ਨਹੀਂ, ਉਸ ਦੇ ਉੱਪਰ ਅਜਿਹੀਆਂ ਧਾਰਾਵਾਂ ਥੋਪ ਕੇ ਲੋਕਤੰਤਰਤਾ ਦਾ ਗਲਾ ਘੁੱਟਿਆ ਜਾਏਗਾ ਅਤੇ ਲੋਕਾਂ ਦੀ ਆਵਾਜ਼ ਬੰਦ ਕੀਤੀ ਹੈ ਜਾਏਗੀ। ਸੁਪਰੀਮ ਕੋਰਟ ਨੇ ਅਜਿਹੇ ਫੈਸਲੇ ਦੇ ਕੇ ਦੁਬਾਰਾ ਜਿਹੜੀ ਲੋਕਤੰਤਰ ਦੀ ਗੱਲ ਹੈਗੀ ਆ ਉਹਦੇ ਵਿੱਚ ਜਾਨ ਪਾਈ ਆ, ਇਹਦਾ ਸਵਾਗਤ ਕਰਨਾ ਬਣਦਾ। ਅਜਿਹਾ ਕੁਛ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।